ਪਹਿਰ ਧਿਆਇਐ ਗੋਪਾਲ ਨਾਨਕ ਦਰਸ਼ਨ ਦੇਖਿ ਨਿਹਾਲ ਗਉੜੀ ਮਹੱਲਾ ਪੰਜਵਾਂ ਛਾਂਤ ਭਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ RAM ਨਾਮ ਨਿਤ ਰਸਨ ਬਖਾਨ ਬਿਨਸੇ ਰੋਗ ਭਏ ਕਲਿਆਣ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਆਦ ਉਬਰੇ ਜਨ ਮੀਤ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸਰਨਾਈ ਗੌੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਭਈ ਸੇਵ ਰਹਾਉ ਸੀਤਲਾ ਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗਉੜੀ ਮਹੱਲਾ 5 ਤਨ ਉਹ ਮਸਤਕ ਧਨ ਤੇਰੇ ਨੇਤਾ ਤਨ ਹੋਏ ਭਗਤ ਜਿਨ ਤੁਮ ਸੰਗ ਹੀਤਾ ਨਾਮ ਬਿਨਾ ਕੈਸੇ ਸੁਖ ਲਹੀਐ ਰਸ ਨਾਮ ਆਰਾਮ ਨਾਮ ਜਸ ਕਹੀਐ ਰਹਾਉ ਤਿਨ ਉਪਰ ਜਾਈਐ ਕੁਰਬਾਨ ਨਾਨਕ ਜਿਨ ਜਪਿਆ ਨਿਰਵਾਣ ਗੌੜੀ ਮਹੱਲਾ ਪੰਜਵਾ ਤੂੰ ਹੈ ਮਸਲਤ ਤੂੰ ਹੈ ਨਾਲ ਤੂੰ ਹੈ ਰਾਖ ਹੈ ਸਾਰ ਸੰਭਾਲ ਐਸਾ RAM ਦੀਨ ਦੁਨੀ ਸਹਾਈ ਦਾਸ ਕੀ ਪੈਜ ਰੱਖੈ ਮੇਰੇ ਭਾਈ ਰਹਾਉ ਆਗੈ ਆਪ ਇਹੋ ਥਾਨ ਵਸ ਜਾ ਕੈ ਆਠ ਪਹਿਰ ਮਨ ਹਰ ਕੋ ਜਾਪੈ ਪਤ ਪਰਵਾਨ ਸਚ ਨੀਸ਼ਾਨ ਜਾ ਕਉ ਆਪ ਕਰਹਿ ਪ੍ਰਮਾਣ ਆਪੇ ਦਾਤਾ ਆਪ ਪ੍ਰਤਪਾਲ ਨਿਤ ਨਿਤ ਨਾਨਕ RAM ਨਾਮ ਸਮਾਲ ਗਉੜੀ ਮਹੱਲਾ ਪੰਜਵਾਂ ਸਤਿਗੁਰ ਪੂਰਾ ਭਇਆ ਕਿਰਪਾਲ ਹਿਰਦੈ ਵਸਿਆ ਸਦਾ ਗੁਪਾਲ RAM ਰਵਤ ਸਦ ਹੀ ਸੁਖ ਪਾਇਆ ਮਾਇਆ ਕਰੀ ਪੂਰਨ ਹਰਿ ਰਾਇ ਰਹਾਉ ਕਹੋ ਨਾਨਕ ਜਾ ਕੇ ਪੂਰੇ ਭਾਗ ਹਰ ਹਰ ਨਾਮ ਅਸਥਿਰ ਸੁਹਾਗ ਗੋੜੀ ਮਹੱਲਾ ਪੰਜਵਾ ਧੋਤੀ ਖੋਲ ਵਿਛਾਏ ਹੇਠ ਗਰਦ ਪਵਾਂਗੂ ਲਾਹੇ ਪੇਟ ਬਿਨ ਕਰ ਤੂਤੀ ਮੁਕਤ ਨਾ ਪਾਈਐ ਮੁਕਤ ਪਦਾਰਥ ਨਾਮ ਧਿਆਈਐ ਰਹਾਉ ਪੂਜਾ ਤਿਲਕ ਕਰਤ ਇਸ ਨਾਨਾ ਛੁਰੀ ਕਾਡ ਲਿਵੈ ਹੱਥ ਦਾਨਾ ਬੇਦ ਪੜੈ ਮੁਖ ਮੀਠੀ ਬਾਣੀ ਜੀਆ ਕੋਤ ਨਾ ਸੰਗੈ ਪ੍ਰਾਣੀ ਕਹੋ ਨਾਨਕ ਜਿਸ ਕਿਰਪਾ ਤਾਰੇ ਹਿਰਦਾ ਸੁਧ ਬ੍ਰਹਮ ਵਿਚਾਰੈ ਗਉੜੀ ਮਹਲਾ 5ਵਾਂ ਫਿਰ ਕਰ ਬੈ ਸੋ ਹਰ ਜਨ ਪਿਆਰੀ ਸਤਿਗੁਰ ਤੁਮਰੇ ਕਾਜ ਸਵਾਰੀ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੀ ਬਾਦਸ਼ਾਹ ਸਾ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾ ਰਸ ਪੀਨੇ ਨਿਰਪਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਹਰ ਸੰਗ ਰਾਤੇ ਪਾਹੇ ਨਾ ਜਲੇ ਹਰ ਸੰਗ ਰਾਤੇ ਮਾਇਆ ਨਹੀਂ ਚਲੇ ਹਰ ਸੰਗ ਰਾਤੇ ਨਹੀਂ ਡੂਬੈ ਜਲਾ ਹਰ ਸੰਗ ਰਾਤੇ ਸੁਫਲ ਫਲਾ ਸਭ ਭੈ ਮਿਟਹਿ ਤੁਮਾਰੈ ਨਾਹੀ ਪੀਟਤ ਸੰਗ ਹਰ ਹਰ ਗੁਨ ਗਾਏ ਰਹਾਉ ਹਰ ਸੰਗ ਰਾਤੇ ਮਿਟੈ ਸਭ ਚਿੰਤਾ ਹਰਿ ਸਿਉ ਸੋ ਰਚੈ ਜਿਸ ਸਾਧਕਾ ਮੰਤਾ ਹਰ ਸੰਗ ਰਾਤੇ ਜਮ ਕੀ ਨਹੀਂ ਤਰਾਸ ਹਰ ਸੰਗ ਰਾਤੇ ਪੂਰਨ ਆਸ ਹਰ ਸੰਗ ਰਾਤੇ ਦੁਖ ਨ ਲਾਗੇ ਹਰ ਸੰਗ ਰਾਤਾ ਅਨੰਦਿਨ ਜਾਗੇ ਹਰ ਸੰਗ ਰਾਤਾ ਸਹਜ ਘਰ ਵਸੈ ਹਰ ਸੰਗ ਰਾਤੇ ਭ੍ਰਮ ਪਉ ਨਕਸੈ ਹਰ ਸੰਗ ਰਾਤੇ ਮਤ ਊਤਮ ਹੋਏ ਹਰ ਸੰਗ ਰਾਤੇ ਨਿਰਮਲ ਸੋਏ ਕਹੋ ਨਾਨਕ ਤਿਨ ਕੋ ਬਲ ਜਾਈ ਜਿਨ ਕੋ ਪ੍ਰਭ ਮੇਰਾ ਬਿਸਰਤ ਨਾਹੀ ਗੌੜੀ ਮਹੱਲਾ ਪੰਜਵਾਂ ਉਦਮ ਕਰਤ ਸੀਤਲ ਮਨ ਭਏ ਮਾਰਗ ਚਲਤ ਸਗਲ ਦੁਖ ਗਏ ਨਾਮ ਜਪਤ ਮਨ ਭਏ ਆਨੰਦ ਰਸ ਗਾਏ ਗੁਣ ਪਰਮ ਆਨੰਦ ਖੇਮ ਭਇਆ ਕੁਸਲ ਕਰ ਆਈ ਪੀਟਤ ਸਾਧ ਸੰਗ ਗਈ ਬੁਲਾਈ ਰਹਾਉ 네ਤਰ ਪਨੀਤ ਪੇਖਤ ਹੀ ਦਰਸ ਤਨ ਮਸਤਕ ਚਰਨ ਕਮਲ ਹੀ ਪਰਸ ਗੋਬਿੰਦ ਕੀ ਟਹਿਲ ਸਫਲ ਏਕਾਂ ਆ ਸੰਤ ਪ੍ਰਸਾਦ ਪਰਮ ਪਦ ਪਾਇਆ ਜਨ ਕੀ ਕੀਨੇ ਆਪ ਸਹਾਈ ਸੁਖ ਪਾਇਆ ਲਗ ਦਾਸਹ ਪਾਏ ਆਪ ਗਿਆ ਤਾਂ ਆਪਹਿ ਭਈ ਕਿਰਪਾ ਨਿਧਾਨ ਕੀ ਸਰਨੀ ਪਏ ਜੋ ਚਾਹਤ ਸੋਈ ਜਬ ਪਾਇਆ ਤਬ ਢੁੰਡਨ ਕਹਾ ਕੋ ਜਾਇ ਅਸਥਿਰ ਭਏ ਬਸਤੇ ਸੁਖ ਆਸਨ ਗੁਰ ਪਰਸਾਦ ਨਾਨਕ ਸੁਖ ਬਾਸਨ ਗੌੜੀ ਮਹੱਲਾ 5ਵਾਂ ਕੋਟ ਮੱਜਨ ਕੀਨੋ ਇਸਨਾਨ ਲੱਖ ਅਰਬ ਖਰਬ ਦੀਨੋ ਦਾਨ ਜਾਂ ਮਨ ਵਸਿਓ ਹਰ ਕੋ ਨਾਮ ਸਗਲ ਪਵਿੱਤ ਗੁਣ ਗਾਏ ਗੋਪਾਲ ਪਾਪ ਮਿਟਹਿ ਸਾਧੂ ਸਰਨ ਦਿਆਲ ਰਹਾਉ ਬਹੁਤ ਉਰਦ ਤਪ ਸਾਧਨ ਸਾਦੀ ਅਨਕ ਲਾਭ ਮਨ ਉਰਤ ਲਾਦੇ ਹਰ ਹਰ ਨਾਮ ਰਸਨ ਆਰਾਦੀ ਸਿਮਰਤ ਸਾਸਤ ਬੇਦ ਬਖਾਨੀ ਜੋਗ ਗਿਆਨ ਸਿਧ ਸੁਖ ਜਾਨੇ ਨਾਮ ਜਪਤ ਪ੍ਰਭ ਸਿਉ ਮਨ ਮਾਨੇ ਅਗਾਧ ਬੋਧ ਹਰਿ ਅਗਮ ਅਪਾਰੀ ਨਾਮ ਜਪਤ ਨਾਮ ਰਿਦੇ ਵਿਚਾਰੇ ਨਾਨਕ ਕਉ ਪ੍ਰਭ ਕਿਰਪਾ ਤਾਰੇ ਗੋੜੀ ਮਹੱਲਾ ਪੰਜਵਾ ਸਿਮਰ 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 ਸੁਖ ਪਾਇਆ ਚਰਨ ਕਮਲ ਗੁਰ ਰਿਦੈ ਬਸਾਇਆ ਗੁਰ ਗੋਬਿੰਦ ਪਾਰ ਬ੍ਰਹਮਪੂਰਾ ਕਿਸਹਿ ਆਰਾਦ ਮੇਰਾ ਮਨ ਧੀਰਾ ਰਹਾਉ ਅਨੰਦਿਨ ਜੱਪੋ ਗੁਰੂ ਗੁਰਨਾਮ ਤਾਂ ਤੇ ਸਿੱਧ ਭਏ ਸਗਲ ਕਾਮ ਦਰਸ਼ਨ ਦੇਖ ਸੀਤਲ ਮਨ ਭਏ ਜਨਮ ਜਨਮ ਕੇ ਕਿਲ ਵਿਖ ਗਏ ਕਹੋ ਨਾਨਕ ਕਹਾ ਭੈ ਭਾਈ ਆਪਣੇ ਸੇਵਕ ਕੀ ਆਪ ਪੈ ਜਿ ਰਖਾਈ ਗੌੜੀ ਮਹੱਲਾ ਪੰਜਵਾ ਆਪਣੇ ਸੇਵਕ ਕੋ ਆਪ ਸਹਾਈ ਨੇਤ ਪ੍ਰਤਪਾਰੈ ਬਾਪ ਜੈਸੀ ਮਾਈ ਪ੍ਰਭ ਕੀ ਸਰਨ ਉਗਰੈ ਸਭ ਕੋ ਈ ਕਰਨ ਕ੍ਰਾਵਨ ਪੂਰਨ ਸਚ ਸੋਇ ਰਹਾਉ ਅਬ ਮਨ ਬਸਿਆ ਕਰਨ ਹਾਰਾ ਭੈ ਬਿਨਸੇ ਆਤਮ ਸੁਖ ਸਾਰਾ ਕਰ ਕਿਰਪਾ ਆਪਣੇ ਜਨ ਰਾਖੀ ਜਨਮ ਜਨਮ ਕੇ ਕਿਲ ਵਿਖਲਾਤੇ ਕਹਿ ਨਾ ਜਾਇ ਪ੍ਰਭ ਕੀ ਵਡਿਆਈ ਨਾਨਕ ਦਾਸ ਸਦਾ ਸਰਨਾਈ ਰਾਗ ਗੌੜੀ ਚੇਤੀ ਮਹੱਲਾ ਪੰਜਵਾਂ ਧੋਪਦੇ ਇੱਕ ਓੰਕਾਰ ਸਤਗੁਰ ਪ੍ਰਸਾਦ RAM ਕੋ ਬਲਪੂਰਨ ਭਾਈ ਤਾਂਤੇ ਬਿਰਤਾ ਨਾ ਬਿਆਪੈ ਕਾਈ ਰਹਾਉ ਜੋ ਜੋ ਚਿਤਵੈ ਦਾਸ ਹਰ ਮਾਈ ਸੋ ਸੋ ਕਰਤਾ ਆਪ ਕਰਾਈ ਨਿੰਦਕ ਕੀ ਪ੍ਰਭ ਪਤ ਗੁਆਈ ਨਾਨਕ ਹਰ ਗੁਣ ਨਿਰਪੋਗਾਈ ਗੌੜੀ ਮਹੱਲਾ ਪੰਜਵਾਂ ਪੂਜ ਬਲਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲਿਹੁ ਅੰਗੋਰੀਆ ਰਹਾਉ ਸ੍ਰਵਨਾ ਸੁਰਤ ਨੈਣ ਸੁੰਦਰ ਨਹੀਂ ਆਰਤ ਦੁਆਰ ਰਟਤ ਪਿੰਗੋਰੀਆ ਦੀਨਾ 나ਥ ਅਨਾਥ ਕਰਨਾ ਮੈਂ ਸਾਜਨ ਮੀਤ ਪਿਤਾ ਮਹਤਰੀਆ ਚਰਨ ਕਮਲ ਇਹ ਹਿਰਦੈ ਗਹਿ ਨਾਨਕ ਪੈ ਸਾਗਰ ਸੰਤ ਪਾਰ ਉਤਰੀਆ raag gauri bai ragan mahalla 5 ik oh ankar satgur prasad daighsai mitla tu sang hamare bas jiyo rahau tuj bin kari na jivna trig rehna sansar jee pran sukh datia nimak nimak balehar ji hast alamban deho prab ਗਰਤੋ ਉਦਰ ਗਪਾਲ 모헤 ਨਿਰਗੁਣ ਮਤ ਥੋਰੀਆ ਤੂੰ ਸਦ ਹੀ ਦੀਨ ਦਿਆਲ ਕਿਆ ਸੁਖ ਤੇਰੇ ਸੰਮਲਾ ਕਮਨ ਬਿਧੀ ਵਿਚਾਰ ਸਰਨ ਸਮਾਈ ਦਾਸ ਹਿੱਤ ਊਚੇ ਅਗਮ ਅਪਾਰ ਸਗਲ ਪਦਾਰਥ ਅਸ਼ਟ ਸਿੱਧ ਨਾਮ ਮਹਾਰਸਮਾਹੀ ਸੋ ਪਰਸਨ ਭਏ ਕੇਸਵਾ ਸੇ ਜਨ ਹਰ ਗੁਣ ਗਾਹੀ ਮਾਤ ਪਿਤਾ ਸੁਤਬੰਧ ਪੋ ਤੂੰ ਮੇਰੇ ਪ੍ਰਾਣ ਆਧਾਰ ਸਾਧ ਸੰਗ ਨਾਨਕ ਭਜੈ ਵਿਖ ਤਰਿਆ ਸੰਸਾਰ ਗਉੜੀ ਬੈਰਾਗਣ ਰੁ ਹੋਏ ਕੇ ਸ਼ੰਤ ਕੇ ਘਰ ਮਹੱਲਾ ਪੰਜਵਾਂ ਇੱਕ ਓੰਕਾਰ ਸਤਗੁਰ ਪ੍ਰਸਾਦ ਹੈ ਕੋਈ ਰਾਮ ਪਿਆਰੂ ਗਾਵੇ ਸਰਬ ਕਲਿਆਣ ਸੂਖ ਸਚ ਪਾਵੇ ਰਹਾਉ ਵਨ ਵਨ ਖੋਜਤ ਫਿਰਤ ਬੈਰਾਗੀ ਬਿਰਲੇ ਕਾਹੂ ਏਕ ਨਿਵ ਲਾਗੀ ਜਿਨ ਹਰ ਪਾਇਆ ਸੇ ਵਡ ਭਾਗੀ ਬ੍ਰਹਮਾਦਿਕ ਸੰਕਾਦਿਕ ਚਾਹੈ ਜੋਗੀ ਜਤੀ ਸਿਧ ਹਰ ਆਹੈ ਜਿਸਹਿ ਪ੍ਰਾਪਤ ਸੋ ਹਰ ਗੁਣ ਗਾਹੈ ਤਾ ਕੀ ਸਰਨ ਜਿਨ ਬਿਸਰਤ ਨਾਹੀ ਵਡ ਭਾਗੀ ਹਰ ਸੰਤ ਮਲਾਹੀ ਜਨਮ ਮਰਨ ਤਹਿ ਮੂਲੇ ਨਾਹੀ ਕਰ ਕਿਰਪਾ ਮਿਲ ਪ੍ਰੀਤਮ ਪਿਆਰੇ ਬਿਨਉ ਸੁਨਹੁ ਪ੍ਰਭ ਊਚ ਅਪਾਰੇ ਨਾਨਕ ਮੰਗਤ ਨਾਮ ਆਧਾਰੀ ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਵਨੋ ਗੁਨ ਪ੍ਰਾਨਪਤ ਮਿਲੋ ਮੇਰੀ ਮਾਈ ਰਹਾਉ ਰੂਪਹੀਨ ਬੁੱਧ ਬਲਹੀਨੀ ਮੋਹਿ ਪਰਦੇਸਨ ਦੂਰ ਤੇ ਆਈ ਨਾਹੀਂ ਦਰਬ ਨਾ ਜੋਬਨ ਮਾਤੀ 모ਹੇ ਅਨਾਥ ਕੀ ਕਹੋ ਸਮਾਈ ਖੋਜਤ ਖੋਜਤ ਭਈ ਬੈਰਾਗਨ ਪ੍ਰਭ ਦਰਸ਼ਨ ਕਉ ਹਾਂ ਫਿਰ ਤਤਸਾਈ ਦੀਨ ਦਿਆਲ ਕਿਰਪਾਲ ਪ੍ਰਭ ਨਾਨਕ ਸਾਧ ਸੰਗ ਮੇਰੀ ਜਲਨ ਬੁਝਾਈ ਗੌੜੀ ਮਹੱਲਾ ਪੰਜਵਾ ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ ਪਾਈ ਲਗੋ 모ਹੇ ਕਰਉ ਬੇਨਤੀ ਕਉ ਸੰਤ ਮਿਲੈ ਬੜਾ ਭਾਗੀ ਰਹਾਉ ਮਨ ਅਰਪੋ ਤਨ ਰਾਖੋ ਆਗੇ ਮਨ ਕੀ ਮਤ ਮੋਹੇ ਸਗਲ त्यागी ਜੋ ਪ੍ਰਭ ਕੀ ਹਰ ਕਥਾ ਸੁਣਾਵੇ ਅਨੰਦਿਨ ਫਿਰੋ ਤਿਸ ਪਿਛੈ ਵੈਰਾਗੀ ਪੂਰਬ ਕਰਮ ਅੰਕੁਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ ਮਿਟਿਓ ਅੰਧੇਰ ਮਿਲ ਤਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ ਗੌੜੀ ਮਹੱਲਾ ਪੰਜਵਾ ਨਿਕਸਰੇ ਪੰਖੀ ਸਿਮਰ ਹਰ ਪਾਖ ਮਿਲ ਸਾਧੂ ਸਰਨ ਗਾਉ ਪੂਰਨ RAM ਰਤਨ ਹੀਰੇ ਸੰਗ ਰਾਖ ਰਹਾਉ ਪ੍ਰਮਾ ਕੀ ਕੋਈ ਤ੍ਰਿਸ਼ਨਾ ਰਸ ਪੰਕਜ ਅਤ ਤੀਖਿਣ ਮੋਹ ਕੀ ਫਾਸ ਕਟਿ ਮਹਾਰ ਜਗਤ ਗੁਰ ਗੋਬਿੰਦ ਚਰਨ ਕਮਲ ਤਾ ਕੀ ਕਰਹੁ ਨਿਵਾਸ ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ ਦੀਨਾ ਨਾਥ ਸੁਨਹੁ ਅਰਦਾਸ ਕਰ ਗੈ ਲੇਹੁ ਨਾਨਕ ਕੇ ਸੁਆਮੀ ਜੀਉ ਪਿੰਡ ਸਭ ਤੁਮਰੀ ਰਾਸ ਗੋੜੀ ਮਹੱਲਾ ਪੰਜਵਾ ਹਰ ਪੀਖਨ ਕੋ ਸਿਮਰਤ ਮਨ ਮੇਰਾ ਆਸ ਪਿਆਸੀ ਚਿਤਵੋਂ ਦਿਨ ਰਾਣੀ ਹੈ ਕੋਈ ਸੰਤ ਮਲਾਵੇ ਨੇਰਾ ਰਹਾਉ ਸੇਵਾ ਕਰੂ ਦਾਸ ਦਾਸਨ ਕੀ ਅਨਕ ਭਾਂਤ ਤਿਸ ਕਰੂ ਨਿਹੋਰਾ ਤੁਲਾ ਧਾਰ ਤੋਲੇ ਸੁਖ ਸਗਲੇ ਬਿਨ ਹਰ ਦਰਸ ਸਭੋ ਹੀ ਥੋਰਾ ਸੰਤ ਪ੍ਰਸਾਦ ਗਾਏ ਗੁਣ ਸਾਗਰ ਜਨਮ ਜਨਮ ਕੋ ਜਾਤ ਬੋਹੋਰਾ ਆਨੰਦ ਸੁਖ ਭੇਟ ਤ ਹਰ ਨਾਨਕ ਜਨਮ ਕਿਰਤਾਰਥ ਸਫਲ ਸਵੇਰਾ ਰਾਗ ਗੌਲੀ ਪੂਰਬੀ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿਨ ਬਿਦ ਮਿਲੈ ਗੁਸਾਈ ਮੇਰੇ ਰਾਮ ਰਾਏ ਕੋਈ ਐਸਾ ਸੰਤ ਸਹਜ ਸੁਖ ਦਾਤਾ ਮੋਹਿ ਮਾਰਗ ਦੇ ਬਤਾਈ ਰਹਾਉ ਅੰਤਰ ਅਲਖ ਨਾ ਜਾਈ ਲਖਿਆ ਵਿੱਚ ਪੜਦਾ ਹਉ ਮੈਂ ਪਾਈ ਮਾਇਆ ਮੋਹਿ ਸਭੂ ਜਗ ਸੋਇਆ ਇਹੋ ਭਰਮ ਕਹੋ ਕਿਉਂ ਜਾਈ ਏਕਾ ਸੰਗਤ ਇਕਤ ਗ੍ਰਹਿ ਬਸਤੀ ਮਿਲ ਬਾਤ ਨਾ ਕਰਤੇ ਭਾਈ ਏਕ ਬਸਤ ਬਿਨ ਪੰਜ ਦੁਹੇਲੀ ਉਹ ਬਸਤ ਅਗੋਚਰ ਠਾਈ ਜਿਸ ਕਾ ਗ੍ਰਹ ਤਿੰਨ ਦੀਆ ਤਾਲਾ ਕੁੰਜੀ ਗੁਰ ਸੋਂ ਪਾਈ ਅਨਕ ਉਪਾਵ ਕਰੇ ਨਹੀਂ ਪਾਵੇ ਬਿਨ ਸਤਗੁਰ ਸਰਨਾਈ ਜਿਨ ਕੇ ਬੰਦਨ ਕਾਟੇ ਸਤਗੁਰ ਤਿੰਨ ਸਾਧ ਸੰਗਤ ਲਿਵਲਾਈ ਪੰਜ ਜਨਾ ਮਿਲ ਮੰਗਲ ਗਾਇਆ ਹਰ ਨਾਨਕ ਭੇਦ ਨਾ ਭਾਈ ਮੇਰੇ RAM ਰਾਏ ਇਨ ਬਿਦ ਮਿਲੈ ਗਸਾਈ ਸਹਜ ਭਇਆ ਭ੍ਰਮ ਖਿਨ ਮਹਨਾਠਾ ਮਿਲ ਜੋਤੀ ਜੋਤ ਸਮਾਈ ਰਹਾਉ ਦੂਜਾ ਗੌੜੀ ਮਹੱਲਾ ਪੰਜਵਾਂ ਐਸੋ ਪਰਚੋ ਪਾਇਓ ਕਰੀ ਕਿਰਪਾ ਦਇਾਲ ਬੀਤਲੇ ਸਤਗੁਰੁ ਮੁਝਹਿ ਬਤਾਇਉ ਰਹਾ ਜਤ ਕਤ ਦੇਖੋ ਤਤ ਤਤ ਤੁਮਹੀ ਮੋਹਿ ਇਹੋ ਵਿਸਵਾਸ ਹੋਇ ਆਇਉ ਕਹਿ ਪਹਿ ਕਰਉ ਅਰਦਾਸ ਬੇਨਤੀ ਜੋ ਸੁਨ ਤੋ ਹੈ ਰਗੁਰਾਇ ਲਹਿਉ ਸਹਿਸਾ ਬੰਦਨ ਗੁਰ ਤੋਰੀ ਤਾ ਸਦਾ ਸਹਿਜ ਸੁਖ ਪਾਇਉ ਹੋਣਾ ਸਾ ਸੋਈ ਫਨ ਹੋਸੀ ਸੁਖ ਦੁਖ ਕਹਾ ਦਿਖਾਇਉ कांड ब्रह्मांड का एक कोठाणा गुरु पर्दा खोल दिखायो नौ निद नाम निधान इकठाई तौ बाहर कैठै जायो एकै कनक एक अनक भांत साजी बहो प्रकार रचायो कहो नानक परम गुरु खोई है इव तत् तय तत् मलायो